Happy birthday to you, happy birthday to you. ਅੱਜ 6 ਸਾਲਾਂ ਦਾ ਹੋ ਗਿਆ ਸੁਖਰੂਪ ਤੇ ਅੱਜ ਸੁਖਰੂਪ ਦਾ ਡੈਡੀ ਸੁਖਰੂਪ ਦਾ ਜਨਮ ਦਿਨ ਮਨਾਉਣ ਆਇਆ। ਸੁਖਰੂਪ ਸਿੰਘ ਨੂੰ ਤਾਂ ਕੁਝ ਕਰਮਾਂ ਦਾ ਐਸਾ ਮਾਰ ਪਈ ਹੈ, 6ਵੇਂ ਮਹੀਨੇ ਜਨਮ ਹੋਇਆ ਸੀ ਸੁਖਰੂਪ ਦਾ, ਪ੍ਰੀ ਮੈਚੁਰ ਬੇਬੀ ਸੀ। ਅੱਖਾਂ ਦੀ ਰੋਸ਼ਨੀ ਪਿੱਛੋਂ ਬਣੀ ਹੋਈ ਨਹੀਂ ਔਰ ਫੇਫੜੇ ਵੀ ਨਹੀਂ ਸੀ ਬਣੇ। ਡਾਕਟਰ ਤਾਂ ਕਹਿੰਦੇ ਸੀ ਇਹ ਬੱਚਾ ਕਦੇ ਸਰਵਾਈਵ ਹੀ ਨਹੀਂ ਕਰ ਸਕਦਾ। ਤੇ ਅਸੀਂ ਤਾਂ ਉਸ ਭੈਣ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੀ ਇਹਨਾਂ ਦੀ ਮਾਂ ਵਾ, ਭੈਣ ਮੇਰੀ, ਇਹ ਰੱਬ ਦਾ ਰੂਪ ਜੰਮਿਆ ਤੇਰੇ ਘਰੇ, ਰੱਬ ਦਾ ਰੂਪ, ਤੇ ਇਸ ਰੱਬ ਨੂੰ ਛੱਡ ਕੇ ਨਾ ਜਾ। ਸੁਖਰੂਪ ਸਿੰਘ ਖੁਸ਼ ਆ ਜੀ, ਹੱਸ ਰਿਹਾ। ਸ਼ਾਇਦ ਤੁਹਾਨੂੰ ਦੇਖ ਕੇ ਜਾਪਦਾ ਹੋਵੇ ਵੀ ਇਹ ਬੱਚਾ ਦੇਖ ਰਿਹਾ, ਇਹ ਵੀ ਆਪਦੇ ਕੇਕ ਵੱਲ ਝਾਕ ਰਿਹਾ ਵਾ। ਬਿਲਕੁਲ ਨਹੀਂ, ਇਹ ਬਲਾਈਂਡ ਆ ਬੱਚਾ, ਇਹਨੂੰ ਦਿਖਾਈ ਨਹੀਂ ਦਿੰਦਾ। ਔਰ ਇਹ ਬੱਚਾ ਜਦੋਂ ਜੰਮਿਆ ਸੀ, ਇਹਦੀ ਲੋਹੜੀ ਮਨਾਈ ਗਈ ਸੀ, ਖੁਸਰੇ ਵੀ ਨੱਚੇ ਸੀ, ਸਿਹਰੇ ਵੀ ਵੱਜੇ ਸੀ, ਖੁਸ਼ੀਆਂ ਵੀ ਮਨਾਈਆਂ ਸੀ। ਤੇ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ ਸੀ ਤੇ ਖੜਾ ਵੀ ਹੋਣ ਲੱਗ ਗਿਆ ਸੀ, ਤੁਰਨ ਵੀ ਲੱਗ ਗਿਆ ਸੀ। ਪਰ ਕੁਛ ਕਰਮਾਂ ਦੀ ਐਸੀ ਮਾਰ ਪਈ, ਦਾਦੀ ਵੀ ਮੁੱਕ ਗਈ, ਦਾਦਾ ਵੀ ਮੁੱਕ ਗਿਆ ਤੇ ਜਿਹੜੀ ਜਨਮ ਦੇਣ ਵਾਲੀ ਮਾਂ ਸੀ ਉਹ ਛੱਡ ਕੇ ਤੁਰ ਗਈ। ਤੇ ਜਨਮ ਦੇਣ ਵਾਲਾ ਬਾਪ ਜਾਂ ਤਾਂ ਦਿਹਾੜੀ ਕਰੂਗਾ ਤੇ ਜਾਂ ਆਪਣੇ ਪੁੱਤ ਨੂੰ ਪਾਲੂਗਾ। ਫਿਰ ਇਹ ਵੀਰ ਨੇ ਵੀਡੀਓ ਪਾ ਕੇ ਸੰਗਤ ਨੂੰ ਬੇਨਤੀ ਕੀਤੀ ਵੀ ਮੇਰੀ ਕੋਈ ਮਦਦ ਕਰੋ, ਵੀ ਮੇਰਾ ਮੁੰਡਾ ਮੇਰੇ ਤੋਂ ਸਾਂਭਿਆ ਨਹੀਂ ਜਾਂਦਾ, ਨਾ ਤਾਂ ਉਹਦੀ ਧੌਣ ਖੜਦੀ ਹੈ, ਜਿੱਧਰ ਨੂੰ ਧੌਣ ਚਲੇ ਜਾਂਦੀ ਉੱਧਰ ਨੂੰ ਲਟਕ ਜਾਂਦੀ ਆ। ਪਏ ਨੂੰ ਰੋਟੀ ਪਾਣੀ, ਨਵਾਉਣਾ, ਹਰ ਇੱਕ ਚੀਜ਼ ਪਏ ਨੂੰ ਹੀ ਕਰਨੀ ਪੈਂਦੀ ਆ। ਅੱਜ 6 ਸਾਲਾਂ ਦਾ ਹੋ ਗਿਆ ਸੁਖਰੂਪ ਤੇ ਅੱਜ ਸੁਖਰੂਪ ਦਾ ਡੈਡੀ ਸੁਖਰੂਪ ਦਾ ਜਨਮ ਦਿਨ ਮਨਾਉਣ ਆਇਆ, ਸੁਖਰੂਪ ਸਿੰਘ ਭੁੱਲਰ। ਤੇ ਤੁਹਾਡਾ ਕੀ ਨਾਮ ਵੀਰੇ?
ਪ੍ਰਭਜੀਤ ਸਿੰਘ।
ਪ੍ਰਭਜੀਤ ਸਿੰਘ ਅੱਜ ਸੁਖਰੂਪ ਨੂੰ ਮਿਲਣ ਆਇਆ। ਸੁਖਰੂਪ ਕੌਣ ਆਇਆ? ਪਾਪਾ ਆਏ ਨੇ। ਉੱਥੇ ਆ ਜਾ, ਉਧਰਲੇ ਪਾਸੇ ਆ ਜਾ। ਤੇ ਪਹਿਲਾਂ ਤਾਂ ਧੰਨਵਾਦ ਆ, ਸ਼ੁਕਰੀਆ। ਇਹ ਵੀਰ ਪ੍ਰਭਦੀਪ ਸਿੰਘ ਆਪਣੇ ਬੱਚੇ ਦੇ ਲਈ ਇੱਥੇ ਆਇਆ ਤੇ ਨਹੀਂ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਸਪੈਸ਼ਲ ਚਾਈਲਡ ਨੇ ਸਾਡੇ ਕੋਲੇ, ਜਿਨ੍ਹਾਂ ਦੇ ਆਪਣੇ ਇੱਕ ਵਾਰ ਛੱਡ ਕੇ ਚਲੇ ਗਏ, ਮੁੜ ਕੇ ਕਦੇ ਦੇਖਣ ਵੀ ਨਹੀਂ ਆਏ। ਸੁਖਰੂਪ ਸਿੰਘ ਨੂੰ ਤਾਂ ਕੁਛ ਕਰਮਾਂ ਦਾ ਐਸਾ ਮਾਰ ਪਈ ਹੈ, 6ਵੇਂ ਮਹੀਨੇ ਜਨਮ ਹੋਇਆ ਸੀ ਸੁਖਰੂਪ ਦਾ, ਪ੍ਰੀ ਮੈਚੁਰ ਬੇਬੀ ਸੀ। ਅੱਖਾਂ ਦੀ ਰੋਸ਼ਨੀ ਪਿੱਛੋਂ ਬਣੀ ਹੋਈ ਨਹੀਂ ਔਰ ਫੇਫੜੇ ਵੀ ਨਹੀਂ ਸੀ ਬਣੇ। ਡਾਕਟਰ ਤਾਂ ਕਹਿੰਦੇ ਸੀ ਇਹ ਬੱਚਾ ਕਦੇ ਸਰਵਾਈਵ ਹੀ ਨਹੀਂ ਕਰ ਸਕਦਾ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਜਿੰਨੇ ਜਿੰਨੇ ਸਵਾਸ ਜਿਹਦੇ ਜਿਹਦੇ ਜਿਵੇਂ ਜਿਵੇਂ ਲਿਖੇ ਆ, ਪੂਰੇ ਕਰਕੇ ਹੀ ਹਟਦਾ ਇਨਸਾਨ, ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਬਦਲ ਸਕਦਾ। ਤੇ ਅੱਜ ਸੁਖਰੂਪ ਸਿੰਘ ਦਾ ਅਸੀਂ ਜਨਮ ਦਿਨ ਮਨਾਉਣ ਲੱਗੇ ਹਾਂ, ਛੇਵਾਂ। ਤੇ ਬਸ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ waheguru ਜੀ ਕਿਰਪਾ ਕਰਿਓ ਵੀ ਅਸੀਂ ਸੁਖਰੂਪ ਦੇ ਸਾਰੇ ਜਨਮ ਦਿਨ ਇੱਥੇ ਮਨਾਈਏ, ਇਹ ਤੰਦਰੁਸਤ ਹੋਵੇ, ਤਕੜਾ ਹੋਵੇ, ਆਪ ਇੱਥੇ ਟੇਬਲ ਤੇ ਖੜ੍ਹ ਕੇ ਆਪਣਾ ਕੇਕ ਕੱਟਿਆ ਕਰੇ। ਤੇ ਹਜੇ 22-23 ਕੁ ਦਿਨ ਹੋਏ ਆ ਸੁਖਰੂਪ ਨੂੰ ਇੱਥੇ ਆਇਆ, ਸਾਡੇ ਕੋਲੇ ਬਾਹਲੇ ਦਿਨ ਨਹੀਂ ਹੋਏ। ਤੇ ਬਸ ਆਉਣ ਵਾਲਾ ਸਮਾਂ ਸੁਖਰੂਪ ਲਈ ਭਾਗਾਂ ਭਰਿਆ ਹੋਵੇ। ਲੈ ਸੁਖਰੂਪ, ਫੜ ਲੈ ਕੇਕ। ਏ happy birthday to you, happy birthday to you ਜਗੂਪੂ ਏ, ਓ ਜਗੂਪੂ, ਲੈ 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 ਕੇਕ ਖਾ ਲੈ, ਖਾ ਲੈ, ਖਾ ਲੈ, ਖਾ ਲੈ। ਆ ਲੈ ਕੇਕ ਖਾ ਲਿਆ ਗੂਪੂ ਨੇ। ਏ ਜਗੂਪ, ਹੋਰ ਖਾ ਲੈ ਬਾਪੂ ਤੋਂ, ਬਾਪੂ ਤੋਂ, ਬਾਪੂ ਤੋਂ। ਆ ਲੈ ਵੀ, ਲੈ ਵੀ, ਤੂੰ ਵੀ ਖਵਾ ਦੇ ਬਾਈ ਪ੍ਰਦੀਪ ਸਿੰਘ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਹਾਂ, ਹੁਣ ਖਵਾ।
ਲੈ ਪੁੱਤ।
ਤਾੜੀਆਂ। ਕਈ ਵਾਰ ਸਾਨੂੰ ਐਸੇ ਦੁੱਖ ਭੋਗਣੇ ਪੈਂਦੇ ਆ, ਐਸੇ ਹਾਲਾਤ ਬਣ ਜਾਂਦੇ ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੀ ਜ਼ਿੰਦਗੀ ਨੂੰ ਇਸ ਤਰ੍ਹਾਂ ਝੰਜੋੜ ਕੇ ਰੱਖ ਦਿੰਦੇ ਆ। ਪਰ ਮੈਂ ਇੱਥੇ ਬੇਨਤੀ ਕਰਾਂਗਾ, ਕਈ ਲੋਕਾਂ ਨੂੰ ਸਭ ਕੁਝ ਦਿੱਤਾ ਬਾਬੇ ਨੇ, ਉਹ ਐਵੇਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਰੋਈ ਜਾਂਦੇ ਆ, ਤੜਫੀ ਜਾਂਦੇ ਆ, ਆਪਸ ਵਿੱਚ ਲੜ ਲੜ ਕੇ ਹੀ ਮਰੀ ਜਾਂਦੇ ਆ। ਸਭ ਕੁਝ ਹੁੰਦਿਆਂ ਸੁੰਦਿਆਂ ਵੀ ਉਹਦਾ ਸ਼ੁਕਰਾਨਾ ਨਹੀਂ ਕਰਦੇ, ਮਰੂ ਮਰੂ ਕਰੀ ਜਾਂਦੇ ਆ। ਤੇ ਸੁਖਰੂਪ ਸਿੰਘ ਵੱਲ ਦੇਖੋ, ਦਾਦੀ, ਦਾਦਾ, ਭੂਆ, ਮਾਸੀ, ਚਾਚਾ, ਤਾਏ, ਮਾਮੇ ਸਭ ਹੋਣੇ ਸੀ। ਜੇ ਚੰਗਾ ਤਕੜਾ ਹੁੰਦਾ, ਸਾਰਿਆਂ ਨੇ ਪੁੱਤ ਪੁੱਤ ਕਰਦੇ ਫਿਰਨਾ ਸੀ। ਅਸੀਂ ਤਾਂ ਵੀਰ ਨੂੰ ਵੀ ਬੇਨਤੀ ਕਰੀ ਆ ਵੀ ਤੂੰ ਵੀ ਇੱਥੇ ਰਹਿ ਪਾ ਸਾਡੇ ਕੋਲ ਹੀ। ਤੇ ਇਹਨੇ ਵੀ ਅੱਜ ਗੱਲ ਕੀਤੀ, ਕਹਿੰਦਾ ਵੀਰੇ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਹੀ ਆ ਜਾਣਾ। ਇੱਕ 2 ਸਾਲਾਂ ਦੀ, 2.5 ਸਾਲਾਂ ਦੀ ਬੇਟੀ ਵੀ ਹੈ ਸੁਖਰੂਪ ਦੀ, ਭੈਣ ਵੀ ਹੈ ਇੱਕ ਹੋਰ ਛੋਟੀ। ਤੇ ਅਸੀਂ ਤਾਂ ਉਸ ਭੈਣ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੀ ਇਹਨਾਂ ਦੀ ਮਾਂ ਵਾ, ਵੀ ਭੈਣ ਮੇਰੀ, ਇਹ ਜ਼ਿੰਦਗੀ 'ਚ ਰੱਬ ਸਭ ਕੁਝ ਦੇ ਦੂ ਤੈਨੂੰ, ਪਰ ਬੱਚੇ ਨਹੀਂ ਮਿਲਣੇ, ਆ ਸਮਾਂ ਨਹੀਂ ਮੁੜ ਕੇ ਆਉਣਾ। ਉਹ ਫੁੱਲਾਂ ਵਰਗੀ ਤੇਰੀ ਧੀ ਕਿੰਨੀ ਸੋਹਣੀ, ਉਹਨੂੰ ਮਾਂ ਦੀ ਲੋੜ ਆ। ਸੁਖਰੂਪ ਨੂੰ ਭੈਣ ਮੇਰੀਏ ਮਾਂ ਦੀ ਲੋੜ ਆ। ਇਹ ਸੇਵਾ ਜਿਹੜੀ ਤੁਹਾਨੂੰ ਮਿਲੀ ਆ ਕਰਮਾਂ ਭਾਗਾਂ ਦੀ, ਇਹਨੂੰ ਬੋਝ ਨਾ ਸਮਝ। ਇਹ ਤਾਂ ਕਰਮਾਂ ਵਾਲਿਆਂ ਨੂੰ ਮਿਲਦੀਆਂ ਸੇਵਾਵਾਂ। ਲੱਖਾਂ ਕਰੋੜਾਂ ਦੇ ਪਿੱਛੇ ਕਿਸੇ ਇੱਕ ਮਾਂ ਬਾਪ ਦੀ ਝੋਲੀ ਪੈਂਦੀ ਹੈ ਇਦਾਂ ਦੀ ਸੇਵਾ। ਭੈਣ ਮੇਰੀਏ, ਇਹ ਰੱਬ ਦਾ ਰੂਪ ਜੰਮਿਆ ਤੇਰੇ ਘਰੇ, ਰੱਬ ਦਾ ਰੂਪ। ਤੇ ਇਸ ਰੱਬ ਨੂੰ ਛੱਡ ਕੇ ਨਾ ਜਾ।
ਤੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਉਹਨੂੰ ਭੁੱਲਿਆ ਵੀ ਨਹੀਂ ਕਹਿੰਦੇ। ਕੋਈ ਗੱਲ ਨਹੀਂ ਮੇਰੀ ਭੈਣ, ਤੂੰ ਸਾਡੇ ਕੋਲੇ ਆ ਜਾ, ਇੱਥੇ ਇੱਕ ਵਾਰੀ ਆ ਜਾ ਮੇਰੀ ਭੈਣ। ਅੱਜ ਸੁਖਰੂਪ ਦੇ ਜਨਮ ਦਿਨ ਤੇ ਤੈਨੂੰ ਇੱਕ ਬੇਨਤੀ ਕੀਤੀ ਹੈ ਭੈਣ ਮੇਰੀ, ਇਹ ਸਾਡੀ ਬੇਨਤੀ ਨੂੰ ਜ਼ਰੂਰ ਕਬੂਲ ਕਰੀਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ।